ਮਹਾਦੇਵ, ਜੈਕਾਰਾ ਵੀਰ ਬਜਰੰਗੇ।
ਸਮਰਾਲਾ ਦੇ ਨਜ਼ਦੀਕੀ ਪਿੰਡ ਚਹਿਲਾਂ ਦੇ ਵਿੱਚ ਸਥਿਤ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਦੇ ਵਿੱਚ ਮਹਾਸ਼ਿਵਰਾਤਰੀ ਦੀਆਂ ਤਿਆਰੀਆਂ ਨੂੰ ਲੈ ਕੇ ਸੇਵਾਦਾਰਾਂ ਦੀ ਅਹਿਮ ਮੀਟਿੰਗ ਮੰਦਰ ਦੇ ਵਿੱਚ ਬੁਲਾਈ ਗਈ, ਜਿਸ ਵਿੱਚ ਦੋ ਸੌ ਦੇ ਕਰੀਬ ਸੇਵਾਦਾਰਾਂ ਨੇ ਹਿੱਸਾ ਲਿਆ। ਮੀਟਿੰਗ ਦੇ ਵਿੱਚ ਸ਼ਿਵਰਾਤਰੀ ਮੌਕੇ ਮੰਦਰ ਦੇ ਵਿੱਚ ਦਰਸ਼ਨਾਂ ਦੇ ਲਈ ਆਉਣ ਵਾਲੇ ਭਗਤਾਂ ਦੇ ਲਈ ਪ੍ਰਬੰਧਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ। ਮੀਟਿੰਗ ਨੂੰ ਲੈ ਕੇ ਕਮੇਟੀ ਦੇ ਪ੍ਰਧਾਨ ਚੰਦਰ ਮੋਹਨ ਸ਼ਰਮਾ ਨੇ ਦੱਸਿਆ ਕਿ ਸ਼ਿਵਰਾਤਰੀ ਦੀਆਂ ਤਿਆਰੀਆਂ ਦੀਵਾਲੀ ਤੋਂ ਬਾਅਦ ਹੀ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਉਹਨਾਂ ਕਿਹਾ ਕਿ ਮੰਦਰ ਦੇ ਵਿੱਚ ਆਉਣ ਵਾਲੇ ਸ਼ਰਧਾਲੂਆਂ ਦੇ ਲਈ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ। ਮੰਦਰ ਦੇ ਵਿੱਚ ਮੱਥਾ ਟੇਕਣ ਦੇ ਲਈ ਨਵੇਂ ਵਿਆਹੇ ਜੋੜੇ, ਬਜ਼ੁਰਗਾਂ ਤੇ ਬਿਮਾਰ ਵਿਅਕਤੀਆਂ ਅਤੇ ਗਰਭਵਤੀ ਔਰਤਾਂ ਦੇ ਮੱਥਾ ਟੇਕਣ ਦੇ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਮੰਦਰ ਦੇ ਸੇਵਾਦਾਰ ਨੀਲ ਕਮਲ ਸ਼ਰਮਾ ਨੇ ਦੱਸਿਆ ਕਿ ਚੌਦਾਂ ਫਰਵਰੀ ਨੂੰ ਸਮਾਧੀ ਪੂਜਨ, ਸਾਧੂ ਭੋਜਨ, ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਵੇਗੀ ਅਤੇ ਪੰਦਰਾਂ ਫਰਵਰੀ ਨੂੰ ਸ਼ਿਵਰਾਤਰੀ ਧੂਮਧਾਮ ਦੇ ਨਾਲ ਮਨਾਈ ਜਾਵੇਗੀ।
ਅ, ਸ਼ਿਵਰਾਤਰੀ ਦੇ ਜੋ ਕਿ ਪੰਦਰਾਂ ਤਾਰੀਖ ਫਰਵਰੀ ਦੀ ਹੈ ਜੀ, ਦਿਨ ਐਤਵਾਰ, ਤੇ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਚਹਿਲਾਂ ਤੋਂ ਇੱਥੇ ਮੀਟਿੰਗ ਅਸੀਂ ਆਰਗੇਨਾਈਜ਼ ਕੀਤੀ ਸੀਗੀ ਔਰ ਢਾਈ ਸੌ ਤੋਂ ਤਿੰਨ ਸੌ ਸੇਵਾਦਾਰ ਸਾਡੇ ਆਏ ਨੇ, ਪਲੱਸ ਨੇੜੇ ਤੇੜਿਓਂ ਸੌ ਕੁ ਬੰਦਾ ਸਾਡਾ ਵੈਸੇ ਸੀਗਾ ਜੋ ਸਾਰੀ ਸਿਸਟਮ ਨੂੰ ਆਰਗੇਨਾਈਜ਼ ਕਰਦਾ ਜੀ। ਤੇ ਕਾਫੀ ਚੀਜ਼ਾਂ ਦੇ ਵਿੱਚ ਡਿਟੇਲ ਸਾਡੀ ਡਿਸਕਸ਼ਨ ਹੋਈ ਆ, ਜਿਹਦੇ ਵਿੱਚ ਮੰਦਰ ਵੱਲੋਂ ਅਸੀਂ ਕੀ ਕੀ ਵਿਵਸਥਾ ਐਡ ਔਨ ਕੀਤੀਆਂ ਨੇ। ਉਹਦੇ ਵਿੱਚ ਮੇਨ ਚੀਜ਼ਾਂ ਇਹ ਹੈਗੀਆਂ ਨੇ ਵੀ ਰਸ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਚਾਰ ਮਤਲਬ ਪਾਸਿਓਂ ਰਸਤੇ ਲਾਈਨਾਂ ਪ੍ਰੋਵਾਈਡ ਕਰਵਾ ਰਹੇ ਹਾਂ, ਜਿਹਦੇ ਨਾਲ ਸ਼ਰਧਾਲੂਆਂ ਨੂੰ ਅ, ਮੱਥਾ ਟੇਕਣ ਦੇ ਵਿੱਚ ਜ਼ਿਆਦਾ ਵੇਟ ਨਾ ਕਰਨੀ ਪਵੇ ਔਰ ਜ਼ਿਆਦਾ ਤੰਗ ਨਾ ਹੋਣਾ ਪਵੇ। ਤੇ ਦੂਸਰਾ ਪਾਰਕਿੰਗ ਦਾ ਮੇਨ ਇਸ਼ੂ ਸੀਗਾ, ਉਹ ਉਹਦੇ ਉੱਤੇ ਮੇਜਰ ਡਿਸਕਸ਼ਨ ਹੋਈ ਆ ਜੀ ਸਾਡੇ। ਤੇ ਹਰ ਦਰਸ਼ਨ ਕਰਨ ਆਏ ਸ਼ਰਧਾਲੂ ਨੂੰ ਅਸੀਂ ਵੱਧ ਤੋਂ ਵੱਧ ਕੀ ਅ, ਸੇਵਾ ਦੇ ਵਿੱਚ ਮਤਲਬ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ, ਵੀ ਕੀ ਸਹੂਲਤਾਂ ਦੇ ਸਕੀਏ, ਉਸ ਚੀਜ਼ ਦੇ ਉੱਤੇ ਡਿਸਕਸ਼ਨ ਕੀਤੀ ਆ। ਤੇ ਪਿਛਲੀ ਵਾਰ ਦੇ ਵਿੱਚ ਜੋ ਕਮੀਆਂ ਪੇਸ਼ੀਆਂ ਆਈਆਂ ਨੇ, ਉਹਨਾਂ ਨੂੰ ਪੂਰਾ ਸੁਧਾਰਨ ਦੀ ਆਪਾਂ ਕੋਸ਼ਿਸ਼ ਕਰਾਂਗੇ ਤੇ ਵੱਧ ਤੋਂ ਵੱਧ ਵਿਵਸਥਾ ਦੇਣ ਦੀ ਕੋਸ਼ਿਸ਼ ਕਰਾਂਗੇ ਜੀ।
ਦੇਸ਼ ਵਿਦੇਸ਼ ਤੋਂ ਬਹੁਤ ਸੰਗਤ ਪਹੁੰਚਦੀ, ਕਿੰਨੀ ਗਿਣਤੀ ਦੀ ਸੰਗਤ?
ਦੇਖੋ ਜੀ, ਇਹ ਸ਼ਿਵਰਾਤਰੀ ਹੁਣ ਪੰਜਾਬ ਦੇ ਅ, ਗਿਣੇ ਚੁਣੇ ਮਤਲਬ ਆਪਾਂ ਕਹਿ ਦਈਏ ਤਾਂ ਵੱਡੀਆਂ ਸ਼ਿਵਰਾਤਰੀਆਂ ਦੇ ਵਿੱਚੋਂ ਆ, ਜਾਂ ਨਿਲਾਸ ਦੇ ਵਿੱਚ ਜਾਂ ਪੰਜਾਬ ਦੀ ਅ, ਪਹਿਲੇ ਦੂਸਰੇ ਨੰਬਰ ਦੀ ਸ਼ਿਵਰਾਤਰੀ ਅ, ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਚਹਿਲਾਂ ਦੇ ਵਿੱਚ ਭਰਦੀ ਹੈ ਜੀ, ਜੋ ਨੀਲੋ ਨਹਿਰ ਤੋਂ ਤਿੰਨ ਕਿਲੋਮੀਟਰ ਹੈ, ਸਮਰਾਲਾ ਤਹਿਸੀਲ ਦੇ ਵਿੱਚ ਪੈਂਦਾ, ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਪੈਂਦਾ।
ਦੇਸ਼ ਵਿਦੇਸ਼ ਪੂਰੇ ਇੰਡੀਆ ਤੋਂ ਸ਼ਰਧਾਲੂ ਦਰਸ਼ਨ ਕਰਨ ਆਉਂਦੇ ਨੇ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਵੀ ਤੁਸੀਂ ਸਾਰੇ ਆਓ, ਭੋਲੇਨਾਥ ਬਾਬਾ ਦਾ ਆਸ਼ੀਰਵਾਦ ਲਓ ਔਰ ਇੱਥੋਂ ਨਿਹਾਲ ਹੋ ਕੇ ਜਾਓ।
ਕੀ ਕੀ ਸੁਵਿਧਾ ਦਿੱਤੀ ਜਾਂਦੀ ਹੈ ਮੈਡੀਕਲ ਦੀ ਜਾਂ ਲਾ ਲਓ ਜਾਂ ਲੰਗਰ ਦੀ, ਕਿਸ ਤਰ੍ਹਾਂ ਦੀ ਹੁੰਦੀ ਹੈ?
ਕੋ ਲੰਗਰ ਦੀ ਅਗਰ ਗੱਲ ਕਰੀਏ ਜੀ, ਇੱਥੇ ਚਾਲੀ ਤੋਂ ਪੰਜਾਹ ਤਰ੍ਹਾਂ ਦੇ ਅਲੱਗ-ਅਲੱਗ ਡਿਸ਼ਿਜ਼ ਦੇ ਵਿੱਚ ਲੰਗਰ ਹੁੰਦੇ ਨੇ ਤੇ ਹਰ ਆਏ ਹੋਏ ਸ਼ਰਧਾਲੂ ਲਈ ਅਸੀਂ ਲਾਈਨਸ ਦਾ ਪ੍ਰਬੰਧ ਕਰਦੇ ਹਾਂ। ਇੱਥੇ ਤੱਕ ਧਿਆਨ ਕਰਦੇ ਹਾਂ ਵੀ ਇਹ ਦੋ ਲੱਖ ਬੰਦੇ ਦਾ ਪ੍ਰਬੰਧ ਆ ਤਾਂ ਉਹਨਾਂ ਨੂੰ ਪੰਦਰਾਂ ਤੋਂ ਵੀਹ ਮਿੰਟ ਜਾਂ ਹਾਰਡਲੀ ਅੱਧੇ ਘੰਟੇ ਤੋਂ ਵੱਧ ਲਾਈਨ ਦੇ ਵਿੱਚ ਵੇਟ ਨਾ ਕਰਨੀ ਪਵੇ। ਕਪਲਸ ਲਈ ਅਸੀਂ ਅਲੱਗ ਲਾਈਨ ਦਾ ਪ੍ਰਬੰਧ ਕੀਤਾ ਹੋਇਆ, ਬਜ਼ੁਰਗਾਂ ਲਈ ਜਾਂ ਜਿਨ੍ਹਾਂ ਨੂੰ ਚੱਲਣ ਦੇ ਵਿੱਚ ਅਸਮਰਥ ਨੇ ਉਹਨਾਂ ਲਈ ਅਲੱਗ ਵਿਵਸਥਾ ਕੀਤੀ ਹੋਈ ਆ। ਗੋਦੀ ਚੱਕੇ ਜਿਹੜੇ ਬੱਚੇ ਲੇਡੀਜ਼ ਨੇ ਜਾਂ ਜਿਨ੍ਹਾਂ ਦੇ ਬੱਚੇ ਛੋਟੇ ਨੇ, ਗੋਦੀ ਦੇ ਵਿੱਚ ਨੇ, ਉਹਨਾਂ ਦੇ ਲਈ ਲਾਈਨ ਦਾ ਅਲੱਗ ਵਿਵਸਥਾ ਕੀਤੀ ਹੋਈ ਹੈ ਜੀ।
ਜੇ ਆਪਾਂ ਮੈਡੀਕਲ ਨੂੰ ਲੈ ਕੇ, ਮੈਡੀਕਲ ਦੀ ਸੁਵਿਧਾ ਕੀ ਦਿੱਤੀ ਜਾਂਦੀ ਹੈ?
ਮੈਡੀਕਲ ਦੇ ਵਿੱਚ ਜੀ ਮੰਦਰ ਵੱਲੋਂ ਵੀ ਅਸੀਂ ਵਿਵਸਥਾ ਦਿੰਦੇ ਹਾਂ ਤੇ local administration civil hospital Samrala ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਮਿਲਦਾ ਜੀ।
ਕੀ ਕਹਿਣਾ ਚਾਹੁੰਦੇ ਹੋ ਸੰਗਤ ਜਿਹੜੀ ਪਹੁੰਚ ਰਹੀ ਹੈ ਪੰਦਰਾਂ ਨੂੰ ਤੇ ਚੌਦਾਂ ਨੂੰ?
ਮੈਂ ਤੇ ਇਹ ਕਹੂੰਗਾ ਜੀ, ਭੋਲੇਨਾਥ ਬਾਬੇ ਦਾ ਆਪਣਾ ਵਿਆਹ ਸ਼ੁਰੂ ਹੋ ਗਿਆ ਔਰ ਪੰਦਰਾਂ ਤਰੀਕ ਨੂੰ ਆਸ਼ੀਰਵਾਦ ਲਓ, ਆਪਣੇ ਬੱਚਿਆਂ ਨਾਲ ਆਓ, ਠੀਕ ਹੈ ਨਾ, ਖੁਸ਼ੀ-ਖੁਸ਼ੀ ਇਹ ਤਿਉਹਾਰ ਮਨਾਈਏ, ਬਹੁਤ ਵਧੀਆ ਤੁਹਾਡੇ ਲਈ ਆਨੰਦਮਈ ਹੋਊਗਾ। ਇੱਕ ਵਾਰ ਹੱਥ ਜੋੜ ਕੇ ਬੇਨਤੀ ਆ ਵੀ ਪਿੰਡ ਚਹਿਲਾਂ ਦੇ ਵਿੱਚ ਸ੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਦੇ ਵਿੱਚ ਹਾਜ਼ਰੀ ਜ਼ਰੂਰ ਲਗਾਓ ਔਰ ਇਸ ਦਿਨ ਦਾ ਆਨੰਦ ਜ਼ਰੂਰ ਲਓ, ਜ਼ਰੂਰ ਲਓ।
ਜਿਹੜੀਆਂ ਤਿਆਰੀਆਂ ਨੇ ਉਹ ਸੰਗਤ ਜਿਵੇਂ ਆਏਗੀ ਉਹਦੇ ਲਈ ਅ, ਲਾਈਨਾਂ ਦਾ ਪ੍ਰਬੰਧ, ਮੱਥਾ ਟਿਕਾਣ ਦੇ ਲਈ ਅੰਦਰ ਅ, ਸਰੰਗੀਆਂ ਦਾ ਤੇ ਮੈਡੀਕਲ ਦਾ ਹੋ ਜਾਂਦਾ ਤੇ ਫਾਇਰ ਬ੍ਰਿਗੇਡ, ਅ, ਜਿਹੜੇ ਇਹ ਕੰਮ ਨੇ ਇਹ ਸਾਰੀ ਹੁਣ ਤੋਂ ਸ਼ੁਰੂ ਹੋ ਜਾਣਗੇ।
ਤੇ ਅੱਜ ਜਿਹੜੇ ਭਗਤ ਨੇ ਜਿਹੜੀ ਸੇਵਾ ਨਿਭਾਉਂਦੇ, ਉਹਨਾਂ ਦੀ ਮੀਟਿੰਗ ਵੀ ਹੋਈ, ਕਿੰਨੇ ਕੁ ਭਗਤ ਸੀ ਅੱਜ ਮੀਟਿੰਗ 'ਚ ਆਏ?
ਲਗਭਗ ਸੌ ਦੀ ਗਿਣਤੀ ਦੇ ਵਿੱਚ ਜਿਹੜੇ ਸ਼ਿਵ ਭਗਤ ਆਏ, ਟੋਟਲ ਜਿਹੜੇ ਆ ਉਹ ਤਿੰਨ ਚਾਰ ਸੌ ਬੰਦਾ ਸੇਵਾਦਾਰਾਂ ਦਾ ਹੋ ਜਾਂਦਾ ਜੀ ਜਿਹੜਾ।
ਤੇ ਕੀ ਕੀ ਪ੍ਰੋਗਰਾਮ ਨੇ ਤੇ ਕਿਹੜੀ ਕਿਹੜੀ ਤਰੀਕ ਨੂੰ ਮਨਾਏ ਜਾਣਗੇ?
ਚੌਦਾਂ ਤਰੀਕ ਦਿਨ ਸ਼ਨੀਵਾਰ ਨੂੰ ਅ, ਭੰਡਾਰਾ ਹੋਏਗਾ ਜੀ, ਮਹਾਤਮਾ ਨੂੰ ਭੋਜਨ ਹੋਏਗਾ, ਪ੍ਰੀਤੀ ਭੋਜਨ। ਉਸ ਤੋਂ ਬਾਅਦ ਤਿੰਨ ਵਜੇ ਸ਼ੋਭਾ ਯਾਤਰਾ ਹੋਏਗੀ ਤੇ ਚੌਦਾਂ ਦੀ ਰਾਤ ਨੂੰ ਇਹ ਤਕਰੀਬਨ ਜਲ ਚੜ੍ਹਨਾ, ਰਸ਼ ਪੈਣਾ ਸ਼ੁਰੂ ਹੋ ਜਾਂਦਾ, ਅ, ਜਿਹੜਾ ਕਿ ਗਿਆਰਾਂ ਵਜੇ ਤੋਂ ਸ਼ੁਰੂ ਹੋ ਜਾਂਦਾ ਜੀ। ਉਹਦੇ ਵਿੱਚ ਵਿਵਸਥਾ ਕਰੀ ਆ, ਕੁਝ ਟਾਈਮ ਸੰਗਤ ਨੂੰ ਦੇਖ ਕੇ ਅੰਦਰ ਮੱਥਾ ਟਿਕਾਇਆ ਜਾਊਗਾ, ਬਾਕੀ ਫਿਰ ਸਰੰਗੀਆਂ ਲਾ ਦਾਂਗੇ।
ਤੇ ਪੰਦਰਾਂ ਦੀ ਸ਼ਿਵਰਾਤਰੀ ਹੋਈ।
ਪੰਦਰਾਂ ਨੂੰ ਇੱਕ ਤਾਂ ਸਟੇਜ ਪ੍ਰੋਗਰਾਮ ਹੁੰਦਾ ਤੇ ਦੂਜਾ ਭੰਡਾਰਿਆਂ ਦਾ ਹੁੰਦਾ ਜੀ, ਜਿਹਦੇ ਵਿੱਚ ਸੌਆਂ ਦੀ ਗਿਣਤੀ ਦੇ ਵਿੱਚ ਭੰਡਾਰਾ ਲੱਗਦਾ ਤੇ ਸੰਗਤ ਦੇ ਦਰਸ਼ਨ ਕਰਨ ਲਈ ਮੇਨ ਵਿਵਸਥਾ ਹੁੰਦੀ ਆ ਲਾਈਨਾਂ ਦੀ ਤੇ ਜਲ ਚੜ੍ਹਾਉਣ ਲਈ ਸਰੰਗੀਆਂ ਦਾ ਇੰਤਜ਼ਾਮ ਹੁੰਦਾ।
ਹਰ ਸਾਲ ਕਿੰਨੀ ਕੁ ਸੰਗਤ ਪਹੁੰਚਦੀ ਹੈ?
ਹਰ ਸਾਲ ਤਕਰੀਬਨ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਆ ਜੀ।
ਤੇ ਜਿਹੜੇ ਦੂਰੋਂ ਆਉਂਦੇ ਆ, ਉਹਨਾਂ ਦੇ ਰਹਿਣ ਲਈ ਕੀ ਇੰਤਜ਼ਾਮ ਕੀਤੇ ਜਾਂਦੇ?
ਤੇ ਅ, ਆਪਣੇ ਕੋਲ ਇੱਕ ਤਾਂ ਧਰਮਸ਼ਾਲਾ ਹੈ ਜੀ ਤੇ ਬਾਕੀ ਇੱਕ ਰੂਮ ਨੇ, ਅੱਠ ਦਸ ਰੂਮ ਨੇ, ਉਹਨਾਂ ਦੇ ਵਿੱਚ ਸੇਵਾਦਾਰ ਜਾਂ ਸੰਗਤ ਜਿਹੜੀ ਰਹਿਣਾ ਚਾਹੁੰਦੀ ਆ, ਉਹਨੂੰ ਦੇ ਦੀ ਦੇ।
ਜਿਹੜੇ ਸ਼ਿਵ ਭਗਤ ਆਉਣਾ ਚਾਹੁੰਦੇ ਆ, ਪਹਿਲੀ ਵਾਰ ਆ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਭੋਲੇਨਾਥ ਦੇ ਦਰਸ਼ਨ ਕਰਨ, ਜਿਹੜਾ ਅ, ਇੱਥੇ ਆਨੰਦ ਆ, ਉਹਦਾ ਆਨੰਦ ਮਾਣਨ।